ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ। ਸਭ ਤੋਂ ਅਹਿਮ, ਸਭ ਤੋਂ ਵੱਡੀ ਖਬਰ ਤੇ ਹਰ ਇੱਕ ਦੀ ਜਾਣਕਾਰੀ ਦੇ ਵਿੱਚ ਵਾਧਾ ਕਰਨ ਵਾਲੀ ਖਬਰ। ਜੀ ਹਾਂ, ਕਿਸਾਨੀ ਅੰਦੋਲਨ ਪਾਰਟ 2 ਸ਼ਾਇਦ ਮੁਲਕ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਅੱਜ ਦਾ ਦਿਨ ਬੜਾ ਕਰੂਸ਼ਲ ਦਿਨ ਹੈ। ਅੱਜ ਇੱਕ ਅਹਿਮ ਮੀਟਿੰਗ ਹੋਣ ਜਾ ਰਹੀ ਹੈ ਕੇਂਦਰ ਦੀ ਸਰਕਾਰ ਦੇ ਨਾਲ ਕਿਸਾਨ ਜਥੇਬੰਦੀਆਂ ਦੀ, ਤੇ ਜੇਕਰ ਇਸ ਮੀਟਿੰਗ ਦੇ ਵਿੱਚ ਗੱਲ ਸਿਰੇ ਨਹੀਂ ਚੜੀ ਤਾਂ ਕਿਸਾਨ ਜਥੇਬੰਦੀਆਂ ਬਜਿੱਦ ਨੇ ਕਿ ਉਹ ਦਿੱਲੀ ਪਹੁੰਚ ਕੇ ਰਹਿਣਗੀਆਂ। ਹਾਲਾਂਕਿ ਦਿੱਲੀ ਪਹੁੰਚਣ ਦੇ ਲਈ ਆਪਾਂ ਆਮ ਤੌਰ ਤੇ ਕਹਿੰਦੇ ਹਾਂ ਕਿ ਦਿੱਲੀ ਹਲੇ ਬਹੁਤ ਦੂਰ ਹੈ। ਕਿਸਾਨਾਂ ਲਈ ਸਰਕਾਰ ਕਰੀ ਕਿ ਦਿੱਲੀ ਹਲੇ ਤੁਹਾਡੇ ਲਈ ਬਹੁਤ ਦੂਰ ਹੈ, ਪਰ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਤੁਹਾਨੂੰ ਅਸੀਂ ਟ੍ਰੇਲਰ ਪਹਿਲਾਂ 2020 ਚ ਦਿਖਾ ਚੁੱਕੇ ਹਾਂ ਤੇ ਸਾਡੇ ਅੱਗੇ ਇਹ ਪੱਥਰ ਦੀਆਂ ਸਿੱਲੀਆਂ, ਕੰਡਿਆਲੀ ਤਾਰ, ਇਹ ਜੋ ਕੁਝ ਵੀ ਇੰਤਜ਼ਾਮ ਤੁਹਾਡੇ ਕੀਤੇ ਜਾ ਰਹੇ ਨੇ, ਸਾਰੇ ਨਾਕਾਫੀ ਪੈ ਜਾਂਦੇ ਨੇ। ਇਸ ਕਰਕੇ ਇਹਨਾਂ ਗੱਲਾਂ ਕਰਕੇ ਸਾਨੂੰ ਡਰਾਓ ਨਾ। ਇਸ ਦੇ ਨਾਲ ਹੋ ਕੀ ਰਿਹਾ? ਨਾ ਤਾਂ ਕਿਸਾਨ ਹਲੇ ਤੱਕ ਦੁਖੀ ਹੋ ਰਹੇ ਨੇ, ਨਾ ਸਰਕਾਰ ਨੂੰ ਕੋਈ ਫਰਕ ਪੈ ਰਿਹਾ। ਫਰਕ ਪੈ ਰਿਹਾ ਤੇ ਆਮ ਲੋਕਾਂ ਨੂੰ ਪੈ ਰਿਹਾ, ਆਮ ਰਾਹਗੀਰਾਂ ਨੂੰ ਪੈ ਰਿਹਾ, ਖਾਸ ਤੌਰ ਤੇ ਪੰਜਾਬ ਤੇ ਹਰਿਆਣਾ ਦੀ ਜਨਤਾ ਨੂੰ ਪੈ ਰਿਹਾ। ਪੰਜਾਬ ਤੇ ਹਰਿਆਣਾ ਨੂੰ ਪੂਰੀ ਤਰ੍ਹਾਂ ਦੇ ਨਾਲ ਤੋੜ ਦਿੱਤਾ ਗਿਆ ਇੱਕ ਦੂਜੇ ਤੋਂ, ਬਾਰਡਰ ਸਾਰੇ ਸੀਲ ਕਰ ਦਿੱਤੇ ਗਏ ਨੇ। ਜਿਹੜੇ ਬਦਲਵੇਂ ਰੂਟ ਦਿੱਤੇ ਗਏ ਨੇ ਉਹ ਇੰਨੇ ਕੁ ਲੰਬੇ ਨੇ ਔਰ ਇੰਨੇ ਕੁ ਬੁਰੇ ਰਸਤਿਆਂ ਦੇ ਵਿੱਚੋਂ ਨਿਕਲ ਕੇ ਜਾਣਾ ਪੈਂਦਾ ਕਿ ਹਾਲਾਤ ਖਰਾਬ ਹੋ ਜਾਂਦੇ ਨੇ। ਹੁਣ ਸਵਾਲ ਇਹ ਖੜਾ ਹੁੰਦਾ ਕਿ ਇਹ ਸਭ ਕੁਝ ਹੋਇਆ ਕਿਉਂ? ਕੁਝ ਲੋਕ ਕਹਿੰਦੇ ਨੇ ਕਿ ਇਹ ਇੱਕ ਪੋਲੀਟੀਕਲ ਮੂਵ ਹੈ, ਮੁਲਕ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ, ਉਸ ਇਲੈਕਸ਼ਨ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਕੁਝ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਸਿਆਸੀ ਹੱਥਾਂ ਦੇ ਵਿੱਚ ਖੇਡਦੀਆਂ ਨੇ, ਇਸ ਕਰਕੇ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਜਦਕਿ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਮੰਗਾਂ ਤਾਂ ਸਾਡੀਆਂ ਉਹੀ ਨੇ ਜਿਹੜੀਆਂ ਪਿਛਲੀ ਵਾਰ ਦੀਆਂ ਮੰਗਾਂ ਸੀਗੀਆਂ, ਉਦੋਂ ਤੁਸੀਂ ਮੰਗਾਂ ਸਾਡੀਆਂ ਮੰਨ ਲਈਆਂ ਹੁੰਦੀਆਂ ਤਾਂ ਸ਼ਾਇਦ ਅਜਿਹੇ ਹਾਲਾਤ ਨਾ ਪੈਦਾ ਹੁੰਦੇ, ਪਰ ਹਾਲਾਤ ਨੇ ਜਿਹੜੇ ਹੁਣ ਦੁਬਾਰਾ ਉਦਾਂ ਦੇ ਉਦਾਂ ਸ਼ੁਰੂ ਹੋਣੇ ਸ਼ੁਰੂ ਹੋ ਗਏ ਨੇ। ਹੁਣ ਸਵਾਲ ਇਹ ਖੜਾ ਹੁੰਦਾ ਕਿ ਕਿਹੜੀਆਂ ਉਹ ਮੰਗਾਂ ਨੇ ਜਿਹਨਾਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਮੁੜ ਤੋਂ ਸੜਕਾਂ ਤੇ ਉਤਰ ਰਹੀਆਂ ਨੇ। ਲਗਭਗ ਪੂਰੇ ਪੰਜਾਬ ਦੇ ਵਿੱਚੋਂ ਕਿਸਾਨ ਜਥੇਬੰਦੀਆਂ ਆਪਣੇ ਵਰਕਰਾਂ ਸਣੇ ਆਮ ਕਿਸਾਨਾਂ ਨੂੰ ਲੈ ਕੇ ਬਾਰਡਰਾਂ ਵੱਲ ਕੂਚ ਕਰ ਚੁੱਕੀਆਂ ਨੇ। ਸ਼ਾਮ ਤੱਕ ਵੱਖ-ਵੱਖ ਬਾਰਡਰ, ਭਾਵੇਂ ਉਹ ਖਨੌਰੀ ਦਾ ਹੋਵੇ, ਸ਼ੰਭੂ ਦਾ ਹੋਵੇ, ਉੱਥੇ ਉਹ ਕਿਸਾਨ ਜਥੇਬੰਦੀਆਂ ਆਪਣੇ ਵਰਕਰਾਂ ਦੇ ਨਾਲ, ਆਮ ਕਿਸਾਨਾਂ ਦੇ ਨਾਲ ਉੱਥੇ ਪਹੁੰਚ ਜਾਣਗੀਆਂ। ਹੁਣ ਸਵਾਲ ਇਹ ਖੜਾ ਹੁੰਦਾ ਕਿ ਜਿਹੜੀ ਡਿਮਾਂਡ ਇਹ ਕਰ ਰਹੇ ਨੇ ਕਿ ਉਹ ਮੰਗਾਂ ਜਿਹੜੀਆਂ ਤੁਸੀਂ ਮੰਨੀਆਂ ਸੀ, ਮੰਨ ਕੇ ਵੀ ਤੁਸੀਂ ਪੂਰੀਆਂ ਨਹੀਂ ਕੀਤੀਆਂ, ਜਦ ਤੱਕ ਉਹ ਨਹੀਂ ਪੂਰੀਆਂ ਹੁੰਦੀਆਂ ਅਸੀਂ ਆਪਣਾ ਧਰਨਾ, ਰੋਸ ਮੁਜ਼ਾਹਰਾ ਜਿਹੜਾ ਉਹ ਕਰਦੇ ਰਹਾਂਗੇ। ਕੇਂਦਰੀ ਮੰਤਰੀਆਂ ਨਾਲ ਇੱਕ ਵਾਰ ਦੀ ਮੀਟਿੰਗ ਹੋ ਗਈ, ਦੂਜੇ ਪੱਧਰ ਦੀ ਮੀਟਿੰਗ ਹੈ ਜਿਹੜੀ ਉਹ ਅੱਜ 5 ਵਜੇ ਹੋਣ ਜਾ ਰਹੀ ਹੈ। ਉਸ ਮੀਟਿੰਗ ਦੇ ਵਿੱਚ ਕੀ ਕੁਝ ਨਿਕਲੇਗਾ? ਹਾਲਾਂਕਿ ਅਸਾਰ ਬਹੁਤ ਮੱਧਮ ਨੇ, ਕਿਉਂਕਿ ਜਿਹੜੀਆਂ ਮੰਗਾਂ ਨੇ ਉਹ ਮੰਗਾਂ ਬਹੁਤ ਵੱਡੀਆਂ ਨੇ ਔਰ ਉਹਨਾਂ ਮੰਗਾਂ ਨੂੰ ਮੰਨਣਾ ਸ਼ਾਇਦ ਕੇਂਦਰ ਦੀ ਸਰਕਾਰ ਦੇ ਲਈ ਔਖਾ ਹੋ ਜਾਏਗਾ। ਤੁਹਾਨੂੰ ਮੰਗਾਂ ਫਟਾਫਟ ਦੱਸ ਦਿੰਦੇ ਹਾਂ। ਉਹ ਕਹਿੰਦੇ ਨੇ ਕਿ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਇਆ ਜਾਵੇ। ਹੁਣ ਐਮਐਸਪੀ ਦਾ ਗਰੰਟੀ ਕਾਨੂੰਨ ਕੀ ਹੈ? ਸਰਕਾਰ ਕੀ ਕਰਦੀ ਹੈ? ਸਰਕਾਰ 23 ਫਸਲਾਂ ਤੇ ਐਮਐਸਪੀ ਕਹਿੰਦੀ ਹੈ ਕਿ ਅਸੀਂ ਦੇ ਰਹੇ ਹਾਂ, ਐਮਐਸਪੀ ਤਾਂ ਦੇ ਰਹੇ ਹਾਂ, ਪਰ ਸਰਕਾਰੀ ਖਰੀਦ ਦੀ ਗਰੰਟੀ ਨਹੀਂ ਦਿੰਦੇ। ਉਹ ਕਹਿੰਦੇ ਕਿ ਅਸੀਂ ਫਸਲ ਲੈ ਕੇ ਜਾਂਦੇ ਹਾਂ, ਅਸੀਂ ਮੰਡੀ ਦੇ ਵਿੱਚ ਫਸਲ ਲੈ ਕੇ ਜਾਂਦੇ ਹਾਂ, ਐਮਐਸਪੀ ਅਸੀਂ ਕਹਿੰਦੇ ਕਿ ਫਰਜ਼ ਕਰ ਲਓ 6500 ਰੁਪਏ ਐਮਐਸਪੀ ਹੈ ਮੂੰਗੀ ਦੀ। ਹੁਣ 6500 ਰੁਪਏ ਐਮਐਸਪੀ ਤਾਂ ਫਿਕਸ ਹੋ ਗਈ, ਪਰ ਖਰੀਦ ਕਰਨ ਵਾਲਾ ਉੱਥੇ ਕੋਈ ਸਾਨੂੰ ਮਿਲਦਾ ਨਹੀਂ। ਇਸ ਕਰਕੇ ਐਮਐਸਪੀ ਦੇ ਨਾਲ ਨਾਲ ਸਰਕਾਰੀ ਖਰੀਦ ਦੀ ਗਰੰਟੀ ਹੈ ਜਿਹੜੀ ਉਹ ਬਣਾਈ ਜਾਵੇ ਤਾਂ ਹੀ ਅਸੀਂ ਮੰਨਾਂਗੇ। ਇਸ ਤੋਂ ਇਲਾਵਾ ਗੰਨੇ ਨੂੰ ਲੈ ਕੇ C200 ਦੇ ਨਾਲ ਉਸ ਨੂੰ ਜੋੜਿਆ ਜਾਵੇ। ਗੰਨੇ ਦੀ ਫਸਲ ਹੈ ਜਿਹੜੀ ਉਹ ਪ੍ਰਾਈਵੇਟ ਮਿੱਲਾਂ ਖਰੀਦਦੀਆਂ ਨੇ, ਪੈਸੇ ਨਹੀਂ ਦਿੰਦੀਆਂ, ਤਿੰਨ ਤਿੰਨ ਸੀਜ਼ਨ ਪੈਸੇ ਨਹੀਂ ਮਿਲਦੇ, ਇਸ ਕਰਕੇ ਵੀ ਇਹਨਾਂ ਦਾ ਰੋਸ ਮੁਜ਼ਾਹਰਾ। ਲਖੀਮਪੁਰ ਖੀਰੀ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਤੇ ਪੀੜਤਾਂ ਨੂੰ ਨਿਆਂ ਮਿਲੇ। ਤੁਹਾਨੂੰ ਵੀ ਪਤਾ ਕਿ ਲਖੀਮਪੁਰ ਖੀਰੀ ਦਾ ਮਸਲਾ ਕੀ ਹੈ। ਕਿਸਾਨਾਂ ਨੂੰ ਪ੍ਰਦੂਸ਼ਣ ਕਾਨੂੰਨ ਤੋਂ ਬਾਹਰ ਰੱਖਿਆ ਜਾਵੇ, ਸਰਕਾਰ ਕਿਸਾਨਾਂ ਦਾ ਕਰਜ਼ਾ ਪੂਰਾ ਮਾਫ ਕਰੇ ਤੇ ਨਾਲ ਹੀ ਜਦੋਂ ਕਿਸਾਨ 60 ਸਾਲ ਤੋਂ ਉੱਤੇ ਹੋ ਜਾਵੇ ਉਸ ਨੂੰ 1000 ਰੁਪਏ ਪ੍ਰਤੀ ਮਹੀਨਾ ਦਿੱਤਾ ਜਾਵੇ। ਹੁਣ ਇਹ ਜਿਹੜੀ ਮੰਗਾਂ ਨੇ, ਇਹਨਾਂ ਮੰਗਾਂ ਨੂੰ ਮੰਨਣਾ ਸ਼ਾਇਦ ਕੇਂਦਰ ਸਰਕਾਰ ਦੇ ਲਈ ਥੋੜਾ ਔਖਾ ਹੋਏਗਾ। ਹਾਲਾਂਕਿ ਕੁਝ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਹੋ ਸਕਦਾ ਇਹਨਾਂ ਦੇ ਵਿੱਚ ਕੁਝ ਡਿਮਾਂਡਸ ਮੰਨ ਕੇ ਇਹ ਭਰੋਸਾ ਦੇ ਦੇਣ ਕਿ ਬਾਕੀ ਮੰਗਾਂ ਵੀ ਤੁਹਾਡੀਆਂ ਮੰਨ ਲਈਆਂ ਜਾਣਗੀਆਂ, ਤੁਸੀਂ ਇਹ ਧਰਨਾ ਨਾ ਦਿਓ। ਹੁਣ ਦੂਜੇ ਚੈਪਟਰ ਤੇ ਆ ਜਾਂਦੇ ਨੇ। ਇਹ ਤਾਂ ਤੁਹਾਨੂੰ ਦੱਸਦੀ ਇਹਨਾਂ ਦੀਆਂ ਮੰਗਾਂ ਕੀ ਸੀ। ਹੁਣ ਸਵਾਲ ਇਹ ਖੜਾ ਹੁੰਦਾ ਕਿ ਮੁਸ਼ਕਲਾਂ ਕਿੱਥੇ-ਕਿੱਥੇ ਆ ਕੇ ਖੜੀਆਂ ਹੋਈਆਂ ਨੇ। ਸਿੱਧਾ ਗਰਾਊਂਡ ਤੇ ਲੈ ਕੇ ਚੱਲਦੇ ਹਾਂ, ਗੱਲਾਂ ਜ਼ਿਆਦਾ ਨਾ ਕਰਦੇ ਹੋਏ ਤੁਹਾਨੂੰ ਸ਼ੰਭੂ ਬਾਰਡਰ ਦੀ ਇੱਕ ਤਸਵੀਰ ਦਿਖਾਉਂਦੇ ਹਾਂ। ਤੁਹਾਨੂੰ ਉਹ ਬਾਰਡਰ ਦੀ ਤਸਵੀਰ ਦੇਖਣ ਤੋਂ ਬਾਅਦ ਇਹ ਅੰਦਾਜ਼ਾ ਹੋ ਜਾਏਗਾ ਕਿ ਇੰਨੀ ਸਖਤੀ ਪਾਕਿਸਤਾਨ ਤੇ ਭਾਰਤ ਦੇ ਬਾਰਡਰ ਤੇ ਨਹੀਂ ਹੈ ਜਿੰਨੀ ਪੰਜਾਬ ਤੇ ਭਾਰਤ ਦਾ ਬਾਰਡਰ ਬਣਾ ਦਿੱਤਾ। ਇੱਕ ਪਾਸੇ ਪੰਜਾਬ ਤੇ ਦੂਜੇ ਪਾਸੇ ਇਦਾਂ ਲੱਗ ਰਿਹਾ ਕਿ ਭਾਰਤ ਪੂਰਾ ਖੜਾ ਕਰ ਦਿੱਤਾ ਗਿਆ ਔਰ ਇੱਕ ਬਾਰਡਰ ਬਣਾ ਦਿੱਤਾ ਗਿਆ ਕਿ ਪੰਜਾਬ ਦੀ ਜਨਤਾ ਇੰਡੀਆ ਦੇ ਵਿੱਚ ਦਾਖਲ ਨਹੀਂ ਹੋ ਸਕਦੀ। ਇਹ ਇਦਾਂ ਦਾ ਸਲੂਕ ਕੀਤਾ ਜਾ ਰਿਹਾ। ਹੁਣ ਤੁਹਾਨੂੰ ਵੀ ਪਤਾ ਹੈ ਕਿ ਪੰਜਾਬ ਤੋਂ ਬਹੁਤ ਸਾਰੀ ਜਨਤਾ ਹੈ ਜਿਹੜੀ ਉਹ ਦਿੱਲੀ ਜਾਂਦੀ ਹੈ, ਅੰਬਾਲਾ ਜਾਂਦੀ ਹੈ, ਹਰਿਆਣਾ ਜਾਂਦੀ ਹੈ। ਕਿਸੇ ਦੀ ਫਲਾਈਟ ਹੈ, ਕਿਸੇ ਨੇ ਵਿਆਹ ਸ਼ਾਦੀਆਂ ਦੇ ਵਿੱਚ ਜਾਣਾ, ਉਹਨਾਂ ਸਾਰੇ ਸਮਾਗਮਾਂ ਦਾ ਜਿਹੜਾ ਉਹ ਕੰਮ ਖਰਾਬ ਹੋ ਚੁੱਕਿਆ। ਮੇਰੇ ਨਾਲ ਸਿੱਧਾ ਚੱਲਦੇ ਹਾਂ, ਜਸਪ੍ਰੀਤ ਜੁੜੇ ਹੋਏ ਨੇ ਸ਼ੰਭੂ ਬਾਰਡਰ ਤੋਂ। ਜਸਪ੍ਰੀਤ, ਥੋੜੇ ਜਿਹੇ ਹਾਲਾਤ ਤੁਸੀਂ ਦਿਖਾਇਓ, ਆਮ ਲੋਕਾਂ ਨੂੰ ਵੀ ਪਤਾ ਲੱਗਣ ਤੇ ਕਿਸਾਨ ਜਥੇਬੰਦੀਆਂ ਨੂੰ ਵੀ ਪਤਾ ਲੱਗਣ ਕਿ ਹਲੇ ਰਾਹ ਸੌਖੀ ਨਹੀਂ ਹੈ।
ਜੀ ਬਿਲਕੁਲ, ਅਜੇ ਦਿੱਲੀ ਦੂਰ ਹੈ, ਰਾਹ ਸੌਖੀ ਨਹੀਂ ਹੈਗੀ। ਜੇਕਰ ਸ਼ੰਭੂ ਬਾਰਡਰ ਦੀ ਗੱਲ ਕੀਤੀ ਜਾਵੇ, ਸ਼ੰਭੂ ਬੈਰੀਅਰ ਦੀ ਗੱਲ ਕੀਤੀ ਜਾਵੇ ਤਾਂ ਇੰਜ ਜਾਪਦਾ ਕਿ ਇਹ ਪਾਕਿਸਤਾਨ ਤੋਂ ਵੀ ਵੱਧ ਖਤਰਨਾਕ ਇਹ ਬਾਰਡਰ ਬਣ ਚੁੱਕਿਆ। ਇੱਕ ਵਾਰ ਤਸਵੀਰਾਂ ਦਿਖਾਉਂਦੇ ਆ। ਤਸਵੀਰਾਂ ਨੇ ਜਿਹੜੀਆਂ ਕਿ ਦੋਨੋਂ ਪਾਸੇ ਰੋਡ ਦੇ, ਚਾਹੇ ਆਉਣ ਦੀ ਗੱਲ ਹੋਵੇ ਚਾਹੇ ਜਾਣ ਦੀ ਗੱਲ ਹੋਵੇ, ਦੋਨੋਂ ਪਾਸੇ ਬੈਰੀਕੇਡਿੰਗ ਕੀਤੀ ਗਈ ਕਈ ਲੇਅਰ ਦੇ ਵਿੱਚ। ਸਭ ਤੋਂ ਪਹਿਲਾਂ ਕੰਕਰੀਟ ਦੀ ਇੱਕ ਕੰਧ ਖੜੀ ਕੀਤੀ ਜਾਂਦੀ ਹੈ, ਫਿਰ ਇਸ ਤੋਂ ਅੱਗੇ ਜਾ ਕੇ ਸੀਮੈਂਟ ਦੇ ਨਾਲ ਵੱਡੇ ਵੱਡੀਆਂ ਕਿੱਲਾਂ ਲਾਈਆਂ ਜਾਂਦੀਆਂ, ਉਸ ਤੋਂ ਬਾਅਦ ਫਿਰ ਇੱਕ ਕੰਕਰੀਟ ਦੀ ਕੰਧ ਹੁੰਦੀ ਹੈ, ਉਹਦੇ ਅੰਦਰ ਸੀਮੈਂਟ ਦੀ ਵੱਡੀਆਂ ਕਿੱਲਾਂ ਲਾਉਣ ਤੋਂ ਬਾਅਦ ਫਿਰ ਇੱਕ ਕੰਕਰੀਟ ਦੀ ਕੰਧ ਹੈ, ਫਿਰ ਤਿੰਨ ਲੇਅਰ ਦੀ ਤਾਰਾਂ ਦੀ ਕੰਧ ਹੈ ਤੇ ਫਿਰ ਬੈਰੀਕੇਡਿੰਗ ਹੈ। ਉਸ ਤੋਂ ਪਿੱਛੇ ਜਿੰਨੇ ਹੈ ਪਾਣੀ ਦੇ ਇਸ਼ਾਰਾ ਕਰਨ ਵਾਲੇ ਵਾਹਨ ਖੜੇ ਨੇ, ਉਸ ਤੋਂ ਪਿੱਛੇ ਪੈਰਾਮਿਲਟਰੀ ਫੋਰਸ ਹੈ। ਉਸ ਤੋਂ ਬਾਅਦ ਜਾ ਕੇ ਜਦ ਪੂਰਾ ਇਹ ਪੁਲ ਪਾਰ ਕੀਤਾ ਜਾਂਦਾ ਤਾਂ ਫਿਰ ਇੱਕ ਫੋਰਸ ਦੀ ਟੁਕੜੀ ਹੈ, ਉਸ ਤੋਂ ਮਗਰ ਜਾ ਕੇ ਇੱਕ ਟਰੱਕ ਲਾਇਆ ਗਿਆ, ਟਰੱਕ ਦੇ ਉੱਤੇ ਵਾਰਨਿੰਗ ਲਿਖੀ ਹੋਈ ਹੈ, ਵੱਡੇ ਵੱਡੇ ਅੱਖਰਾਂ 'ਚ ਫਲੈਕਸ ਲਾਈ ਗਈ ਹੈ ਧਾਰਾ 144 ਦੀ ਕਿ ਧਾਰਾ 144 ਲਾਗੂ ਹੈ, ਜੇਕਰ ਕੋਈ ਉਲੰਘਣਾ ਕਰੇਗਾ ਉਸ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਹੂੰ ਹੂੰ
ਇਹ ਪੁਲ ਹੈ, ਇਹ ਆਮ ਪੁਲ ਸੀ, ਆਮ ਰਸਤਾ ਸੀ, ਲੋਕ ਆਸਾਨੀ ਨਾਲ ਜਿਹੜਾ ਪਾਰ ਕਰਦੇ ਸੀ, ਪਰ ਅੱਜ ਇਸ ਨੂੰ ਪਾਰ ਕਰਨਾ ਸੌਖਾ ਨਹੀਂ ਹੋਵੇਗਾ ਕਿਉਂਕਿ ਜਿਹੜੀਆਂ ਕੰਕਰੀਟ ਦੀਆਂ ਕੰਧਾਂ ਜਿਹੜੀਆਂ ਹਡਲਸ ਲਾਈਆਂ ਵੀ ਗਈਆਂ ਉਹਨਾਂ ਨੂੰ ਵੀ ਪੱਕਾ ਕਰ ਦਿੱਤਾ ਗਿਆ ਸੀਮੈਂਟ ਦੇ ਨਾਲ ਤਾਂ ਕਿ ਉਹ ਪੱਟਿਆ ਨਾ ਜਾ ਸਕੇ, ਉਸ ਨੂੰ ਕਿਤੇ ਵੀ ਚੇਂਜ ਨਾ ਹੋ ਸਕੇ।
ਹੂੰ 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 ਜੀ
ਦੋਨੋਂ ਪਾਸੇ ਇਹੀ ਹਾਲ ਹੈ, ਚਾਹੇ ਉਹ ਜਾਣ ਦਾ ਰਸਤਾ ਹੋਵੇ ਚਾਹੇ ਆਉਣ ਦਾ ਰਸਤਾ ਹੋਵੇ।
ਜਸਪ੍ਰੀਤ, ਇੱਕ ਗੱਲ ਹੋਰ ਦੱਸਿਓ, ਚਲੋ ਤਸਵੀਰਾਂ ਅਸੀਂ ਦੇਖ ਹੀ ਰਹੇ ਨਾਲ ਨਾਲ, ਬਦਲਵਾਂ ਕੋਈ ਰੂਟ ਦਿੱਤਾ ਗਿਆ? ਆਮ ਲੋਕ ਜਿਹੜੇ ਨੇ ਉਹ ਬੜੇ ਖੱਜਲ ਹੋ ਰਹੇ ਨੇ ਕਿ ਜਿਹੜਾ ਰਸਤਾ 40 ਮਿੰਟ ਦਾ ਉਹ 2.5-2.5 ਘੰਟੇ ਦਾ ਰਸਤਾ ਬਣਾ ਦਿੱਤਾ ਗਿਆ।
ਬਿਲਕੁਲ ਇਹ ਗੱਲ ਸਹੀ ਹੈਗੀ, ਕਿਉਂਕਿ ਇੱਥੋਂ ਹੀ ਜੇਕਰ ਤੁਸੀਂ ਲੁਧਿਆਣੇ ਤੋਂ ਆਉਂਦੇ ਆ ਤਾਂ ਰਾਜਪੁਰੇ ਤੋਂ ਹੀ ਜਿਹੜਾ ਰੂਟ ਬਦਲ ਦਿੱਤਾ ਜਾਂਦਾ।
ਹੂੰ
ਰਾਜਪੁਰੇ ਤੋਂ ਤੁਸੀਂ ਪਹਿਲਾਂ ਇੱਥੇ ਚੰਡੀਗੜ੍ਹ ਆਓਗੇ, ਫਿਰ ਤੁਸੀਂ ਜਿਹੜਾ ਆ ਉਸ ਤੋਂ ਅੱਗੇ ਪੰਚਕੂਲੇ ਜਾਓਗੇ, ਪੰਚਕੂਲੇ ਤੋਂ ਜਾ ਕੇ ਫਿਰ ਹਾਈਵੇ ਦੂਸਰਾ ਫੜੋਗੇ।
ਹੂੰ
ਮਤਲਬ ਇੱਕ ਰੂਟ ਜਿਹੜਾ 10 ਕਿਲੋਮੀਟਰ ਦਾ ਜਾਂ ਇਹਨੂੰ ਬਾਰਡਰ ਨੂੰ ਪਾਰ ਕਰਨ ਦਾ ਜਿਹੜਾ 20 ਕਿਲੋਮੀਟਰ ਦਾ ਰੂਟ ਹੈ ਉਹ ਘੱਟੋ ਘੱਟ ਹੁਣ ਰੂਟ ਜਿਹੜਾ ਆ ਉਹ 60-70 ਕਿਲੋਮੀਟਰ ਦਾ ਹੋ ਚੁੱਕਿਆ ਆ।
ਜੀ
ਜਿਹੜਾ ਕਿ ਆਪਣੀ ਗੱਡੀ 'ਚ ਜਾਣ ਵਾਲਾ ਆ, ਜਿਹਨੇ ਪਾਰ ਦਿੱਲੀ ਜਾਣਾ ਤਾਂ ਚੱਲ ਜਾਏਗਾ।
ਹੂੰ
ਜਿਹੜਾ ਆਮ ਜਿਹੜਾ ਘਰ ਪਰਲੀ ਸਾਈਡ, ਹੁਣ ਬਹੁਤ ਸਾਰੇ ਇੱਥੇ ਲੋਕ ਚਰਚਾ ਕਰ ਰਹੇ ਸੀ ਕਿ ਉਧਰੋਂ ਸਬਜ਼ੀ ਉਧਰੋਂ ਆਉਂਦੀ ਆ, ਆਲੂ ਉਧਰ ਆਉਂਦੇ ਆ, ਇੱਧਰੋਂ ਉਧਰ ਸਮਾਨ ਜਾਂਦਾ, ਉਹ ਕਿਵੇਂ ਆਏਗਾ ਜਾਏਗਾ, ਸਾਡੀ ਸਬਜ਼ੀ ਖਰਾਬ ਹੋਵੇਗੀ, ਕਿਉਂਕਿ 2 ਦਿਨ ਤੋਂ ਇਸੇ ਤਰੀਕੇ ਨਾਲ ਬੰਦ ਕੀਤਾ ਗਿਆ ਹੈ।
ਹੂੰ ਹੂੰ
ਰੂਟ ਨੂੰ ਲੈ ਕੇ ਪਰੇਸ਼ਾਨੀ ਹੈ।
ਨਹੀਂ ਹੈਗੇ।
ਖੁਦ ਐਸਐਸਪੀ ਪਟਿਆਲਾ ਤੇ ਡੀਸੀ ਇੱਥੇ ਆਏ ਸੀ, ਉਹਨਾਂ ਨੇ ਚੈਕਿੰਗ ਵੀ ਕੀਤੀ ਤੇ ਉਹ ਤੋਂ ਬਾਅਦ ਉਹਨਾਂ ਦਾ ਕਹਿਣਾ ਸੀ ਕਿ ਰੂਟ ਜ਼ਰੂਰ ਦਿੱਤੇ ਨੇ, ਪਰ ਉਹ ਰੂਟ ਸਫੀਸ਼ੀਐਂਟ ਨਹੀਂ ਹੈਗੇ।
ਹੂੰ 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 ਹੂੰ
ਰੂਟ ਬੜੇ ਲੰਬੇ ਨੇ, ਦੂਰ ਦੇ ਰੂਟ ਨੇ, ਕਿਉਂਕਿ ਆਮ ਬੰਦਾ ਖੱਜਲ ਖੁਆਰ ਇਹਦੇ ਨਾਲ ਹੋ ਰਿਹਾ ਆ। ਹੋਰ ਕਿੰਨੇ ਦਿਨ ਇਹ ਰਹੇਗਾ, ਸਵਾਲ ਇਹ ਵੀ ਖੜਾ ਹੁੰਦਾ।
ਜੀ।
ਦੂਜੇ ਨੰਬਰ ਤੇ ਜਿਹੜੇ ਲੋਕ ਹੁਣ ਇੱਥੇ ਕਈ ਲੋਕ ਐਸੇ ਨੇ ਜਿਹੜੇ ਘੱਗਰ ਨੂੰ ਪੈਦਲ ਪਾਰ ਕਰ ਰਹੇ ਸੀਗੇ, ਪੈਦਲ ਪਾਰ ਕਰਦੇ ਦੇਖੇ ਗਏ, ਕਿਉਂਕਿ ਉਹਨਾਂ ਦਾ ਜਾਂ ਬੱਸ ਜਾਂ ਕੋਈ ਆਪਣੇ ਕਨਵਿੰਸ ਨਾਲ ਉੱਥੇ ਤੱਕ ਆਉਂਦੇ ਸੀ ਤੇ ਉਸ ਤੋਂ ਬਾਅਦ ਪੈਦਲ ਪਾਰ ਕਰਦੇ।
ਹੂੰ ਹੂੰ ਆਓ ਆਪਾਂ ਲਾਈਵ ਤਸਵੀਰਾਂ ਦੇਖ ਰਹੇ ਹਾਂ, ਕੰਡਿਆਲੀ ਤਾਰ ਜਿਹੜੀ ਹੈ ਵਿਛਾਈ ਜਾ ਰਹੀ ਹੈ, ਪੂਰੇ ਰੋਲ ਦੇ ਰੋਲ ਹੱਥਾਂ 'ਚ ਫੜੇ ਹੋਏ ਨੇ ਔਰ ਕੰਡਿਆਲੀ ਤਾਰ ਵਿਛਾਈ ਜਾ ਰਹੀ ਹੈ।
ਪਰ ਹੁਣ
ਮਤਲਬ ਇਸ ਵਾਰ ਕਿਉਂਕਿ ਪਿਛਲੀ ਵਾਰੀ ਇਹ ਟ੍ਰੇਲਰ ਦੇਖ ਚੁੱਕੀ ਹੈ ਹਰਿਆਣਾ ਦੀ ਸਰਕਾਰ, ਇਸ ਕਰਕੇ ਜਿਹੜੇ ਇੰਤਜ਼ਾਮ ਨੇ ਜ਼ਿਆਦਾ ਸਖਤ ਕੀਤੇ ਜਾ ਰਹੇ ਨੇ।
ਤਾਂ ਕਿ ਉਹਨੂੰ ਹੁਣ ਤੁਸੀਂ ਪਾਰ ਵੀ ਨਾ ਕਰ ਸਕੋ।
ਨਾ ਸਿਰਫ ਸ਼ੰਭੂ ਬਾਰਡਰ ਦੀ ਗੱਲ ਕਰੀਏ, ਅਸੀਂ ਖਨੌਰੀ ਬਾਰਡਰ ਦੀ ਗੱਲ ਕਰੀਏ, ਗਾਜ਼ੀਪੁਰ ਬਾਰਡਰ ਦੀ ਗੱਲ ਕਰੀਏ, ਟਿੱਕਰੀ ਬਾਰਡਰ ਦੀ ਗੱਲ ਕਰੀਏ, ਸਾਰੇ ਬਾਰਡਰਾਂ ਤੇ ਹੀ ਹਾਲਾਤ ਨੇ। ਜਿਹੜੇ ਆਮ ਲੋਕ ਨੇ ਉਹਨਾਂ ਦਾ ਕੀ ਰਿਐਕਸ਼ਨ ਹੈ ਜਸਪ੍ਰੀਤ?
ਆਮ ਲੋਕ ਬੜੇ ਤੰਗ ਨੇ ਜੀ ਇਸ ਤੋਂ, ਕਿਉਂਕਿ ਇਸ ਕਰਕੇ ਤੰਗ ਨੇ, ਉਹਨਾਂ ਦਾ ਕਹਿਣਾ ਕਿ ਇਹ ਜਿਹਾ ਬਾਰਡਰ ਬਣਾ ਦਿੱਤਾ, ਦੂਜੇ ਬਾਰਡਰਾਂ ਤੇ ਫਿਰ ਵੀ ਤੁਸੀਂ ਪਾਸਪੋਰਟ ਦਿਖਾ ਕੇ ਜਾਂ ਕੋਈ ਆਇਡੈਂਟੀਟੀ ਦਿਖਾ ਕੇ ਪਾਰ ਜਾ ਸਕਦੇ ਹੋ, ਪਰ ਇਹ ਜਾਣ ਨਹੀਂ ਦਿੱਤਾ ਜਾ ਰਿਹਾ।
ਹੂੰ ਹੂੰ
ਸਵੇਰ ਵੇਲੇ ਸਾਨੂੰ ਕੁਝ ਐਸੇ ਸ਼ਖਸ ਮਿਲੇ ਜਿਨ੍ਹਾਂ ਦੀ ਐਂਬੂਲੈਂਸ ਉੱਧਰ ਖੜੀ ਆ, ਡਿਊਟੀ ਸੀ, ਉਹ ਵੀ ਨਹੀਂ ਜਾ ਪਾਏ। ਇੱਕ ਨੈਸ਼ਨਲ ਸ਼ੂਟਰ ਮਿਲੀ, ਉਹ ਕਹਿੰਦੀ ਮੇਰਾ ਕੰਪੀਟੀਸ਼ਨ ਆ, ਉਹ ਵੀ ਨਾ ਜਾ ਪਾਏ।
ਹੂੰ
ਬਹੁਤ ਸਾਰੇ ਐਸੇ ਲੋਕ ਸੀ ਜਿਨ੍ਹਾਂ ਨੂੰ ਜਾਣਾ ਮੁਮਕਿਨ ਨਹੀਂ ਸੀਗਾ ਉੱਧਰ ਪਾਰ ਕਰਨਾ।
ਹੂੰ
ਉਹ ਬੜੇ ਤੰਗ ਨੇ, ਖੱਜਲ ਖੁਆਰ ਹੋ ਰਹੇ ਨੇ ਆਲੇ ਦੁਆਲੇ ਦੇ ਪਿੰਡਾਂ ਵਾਲੇ। ਉਹਨਾਂ ਦਾ ਇਹ ਕਹਿਣਾ ਕਿ ਇੰਨੀ ਜ਼ਿਆਦਾ ਹਡਲ ਬਣਾਉਣੀ, ਇੰਨੀ ਜ਼ਿਆਦਾ ਪਰੇਸ਼ਾਨੀ ਖੜੀ ਕਰਨੀ ਕਿ ਇਹ ਕੀ ਚਾਹੁੰਦੀ ਹੈ ਸਰਕਾਰ।
ਹੂੰ ਜੀ। ਹੂੰ
ਇੱਥੇ ਇੱਕ ਹੋਰ ਵੀ ਹੈ, ਇਸ ਵਾਰ ਚੈਲੰਜ ਵੀ ਹੈ, ਕਿਉਂਕਿ ਚੈਲੰਜ ਖੱਟੜ ਮੂਹਰੇ ਇੰਨਾ ਵੱਡਾ ਹੈ ਕਿ ਜੇਕਰ ਇਸ ਬਾਰਡਰ ਨੂੰ ਹੁਣ ਪਾਰ ਕਰ ਜਾਂਦੇ ਆ ਕਿਸਾਨ ਜਥੇਬੰਦੀਆਂ, ਤਾਂ ਉਹਨਾਂ ਦੀ ਗੱਦੀ ਤੇ ਜਿਹੜਾ ਆ ਸਿੱਧਾ ਸਵਾਲ ਕੁਐਸਚਨ ਮਾਰਕ ਹੋ ਜਾਵੇਗਾ, ਉਹਨਾਂ ਦੇ ਸੀਐਮਸ਼ਿਪ ਤੇ ਕੁਐਸਚਨ ਮਾਰਕ ਹੋ ਜਾਵੇਗਾ।
ਹੂੰ
ਇਸ ਕਰਕੇ ਉਹਨਾਂ ਨੇ ਹਡਲਸ ਬਣਾਈਆਂ। ਇੱਥੋਂ ਤੱਕ ਕਿ ਹੁਣ ਜੋ ਇਨਫੋਰਮੇਸ਼ਨ ਸਾਨੂੰ ਮਿਲੀ ਹੈ ਕਿ ਰਬੜ ਦੀ ਜਿਹੜੀ ਬੁਲਟਸ ਨੇ ਉਹਦਾ ਆਰਡਰ ਵੀ ਇਹਨਾਂ ਨੂੰ ਦੇ ਦਿੱਤੇ ਗਏ ਨੇ, ਉਹਦਾ ਉਪਯੋਗ ਵੀ ਦਿੱਤਾ ਗਿਆ ਕਿ ਉਹ ਰਬੜ ਦੀ ਬੁਲਟ ਦਾ ਵੀ ਜਿਹੜਾ ਆ ਯੂਜ਼ ਕਰ ਸਕਦੇ ਨੇ।
ਹੂੰ
ਤੁਸੀਂ ਦੇਖੋ ਕਿ ਪਿਛਲੀ ਵਾਰ ਤਾਂ ਅਜਿਹਾ ਕੁਝ ਨਹੀਂ ਸੀ, ਦੋ ਵਾਰੀ ਮੌਕ ਡਰਿਲ ਵੀ ਇਹਨਾਂ ਨੇ ਕੀਤੀ ਗਈ ਹੈ। ਇੱਥੇ ਵਾਰ-ਵਾਰ ਵਾਰਨਿੰਗ ਇਸ਼ੂ ਕੀਤੀ ਜਾ ਰਹੀ ਹੈ। ਜਦ ਕੋਈ ਵੀ ਇੱਕ ਵੀ ਪਹਿਲੀ ਹਡਲ ਦੇ ਕੋਲ ਪਹੁੰਚਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਉੱਧਰੋਂ ਵਾਰਨ ਕੀਤਾ ਜਾਂਦਾ ਕਿ ਤੁਸੀਂ ਇੱਥੋਂ ਪਿੱਛੇ ਹਟੋ, ਨਹੀਂ ਸਾਡੇ ਵੱਲੋਂ ਕਾਰਵਾਈ ਤੁਹਾਡੇ ਉੱਤੇ ਕੀਤੀ ਜਾਵੇਗੀ।
ਹੂੰ
ਇਸ ਤੋਂ ਇਲਾਵਾ ਇਹ ਵੀ ਇਹਦੇ ਨਾਲ ਨਾਲ ਹੈਗਾ ਹੈ ਕਿ ਲਗਾਤਾਰ ਇਹਨੂੰ ਹੋਰ ਕ੍ਰਿਟੀਕਲ ਸਿਚੁਏਸ਼ਨ ਨੂੰ ਬਣਾਇਆ ਜਾ ਰਿਹਾ। ਪਰ ਇੱਕ ਹੋਰ ਵੱਡੀ ਗੱਲ ਇੱਥੇ ਇਹ ਆ ਗਈ ਕਿ ਪਹਿਲਾਂ ਇਹ ਹਰਿਆਣੇ ਤੱਕ ਸੀ, ਪਰ ਹੁਣ ਇਹਨਾਂ ਨੇ ਪੰਜਾਬ ਦੇ ਏਰੀਆ ਦੇ ਵਿੱਚ ਵੀ ਜਿਹੜਾ ਇਹ ਹਡਲ ਲਾ ਦਿੱਤੀ ਆ।
ਜੀ ਜੀ। ਹੂੰ
ਪੰਜਾਬ ਜਿੱਥੋਂ ਸ਼ੁਰੂ ਹੁੰਦਾ, ਜਿੱਥੋਂ ਇਹ ਘੱਗਰ ਦਾ ਪੁਲ ਸ਼ੁਰੂ ਹੁੰਦਾ, ਉਸ ਦੇ ਉੱਤੇ ਵੀ ਜਿਹੜੀ ਹਡਲ ਲਾਈ ਗਈ ਹੈ।
ਹੂੰ
ਉਸ ਦੇ ਉੱਤੇ ਵੀ ਹੁਣ ਸਵੇਰ ਵੇਲੇ ਜਿਹੜੀ ਕੰਕਰੀਟ ਦੀਆਂ ਕੰਧਾਂ ਖੜੀਆਂ ਕਰ ਦਿੱਤੀਆਂ ਗਈਆਂ ਸੀਗੀਆਂ ਕਿ ਕੋਈ ਇੱਥੋਂ ਹੀ ਜਿਹੜਾ ਅੱਗੇ ਨਾ ਵੱਧ ਸਕੇ।
ਹੂੰ ਹੂੰ
ਮਤਲਬ ਘੱਟੋ ਘੱਟ ਜੇ ਤੁਸੀਂ ਪਾਰ ਕਰਨਾ ਹੈ ਇਸ ਨੂੰ, ਆਮ ਵਿਅਕਤੀ ਨਾ ਪੈਦਲ ਪਾਰ ਕਰ ਸਕਦਾ, ਨਾ ਕਿਸੇ ਹੋਰ ਵਹੀਕਲ ਨਾਲ ਪਾਰ ਕਰ ਸਕਦਾ। ਥੱਲੜੇ ਰਸਤਿਆਂ ਨੂੰ ਬੰਦ ਕਰ ਦਿੱਤਾ ਗਿਆ, ਇੱਥੋਂ ਵੀ ਪਾਰ ਨਹੀਂ ਕਰ ਸਕਦਾ।
ਬਿਲਕੁਲ।
ਤੁਸੀਂ ਸੋਚੋ ਕਿ ਜਿਹੜਾ ਵਿਚਾਰਾ ਰੋਜ਼ਗਾਰ ਚਲਾਉਣ ਲਈ ਇੱਧਰ ਤੋਂ ਉੱਧਰ ਜਾਂਦਾ ਸੀ, ਜਾਂ ਕੋਈ ਸਾਈਕਲ ਤੇ ਜਾਣ ਵਾਲਾ, ਕੋਈ ਟੂ ਵੀਲਰ ਤੇ ਜਾਣ ਵਾਲਾ, ਉਹ ਕਿਵੇਂ ਪਾਰ ਕਰੇਗਾ?
ਹੂੰ
ਜਿਹਨੇ ਕੇਵਲ ਅੰਬਾਲੇ ਜਾਣਾ, ਅੰਬਾਲਾ ਇੱਥੋਂ ਇਸੇ ਬਾਰਡਰ ਤੋਂ 10 ਤੋਂ ਮੈਕਸਿਮਮ 10 ਕਿਲੋਮੀਟਰ ਦੂਰ ਹੈਗਾ ਤੇ ਉਹਨੂੰ ਪਾਰ ਕਰਨ ਲਈ ਉਹਨੂੰ ਜੇਕਰ 70-80 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਪਵੇਗਾ ਤਾਂ ਉਸ ਲਈ ਕਿੱਡੀ ਵੱਡੀ ਚੈਲੰਜ ਹੋਵੇਗਾ, ਕਿੱਡੀ ਵੱਡੀ ਮੁਸ਼ਕਿਲ ਹੋਵੇਗੀ ਐਮਰਜੈਂਸੀ ਨੂੰ।
ਹੂੰ ਉੱਥੇ ਤੱਕ ਜਾਣਗੇ ਕਿਵੇਂ?
ਹਾਲਾਂਕਿ ਡੀਸੀ ਕਹਿੰਦੇ ਸੀ
ਐਮਰਜੈਂਸੀ ਸੇਵਾਵਾਂ ਤਾਂ ਤਾਂ ਚੱਲਣਗੀਆਂ ਨਾ ਕਿ ਜੇ ਤੁਸੀਂ ਕੋਈ ਰਾਹ ਛੱਡਿਆ ਹੋਏਗਾ, ਉਸ ਰਾਹ ਤੋਂ ਜਾ ਸਕਣਗੇ। ਬਿਲਕੁਲ, ਤੁਸੀਂ ਤਸਵੀਰਾਂ ਦਿਖਾਉਂਦੇ ਰਹੋ, ਆਪਾਂ ਕੁਝ ਹੋਰ ਜਾਣਕਾਰੀ ਵੀ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਦਈਏ ਕਿ ਆਮ ਲੋਕਾਂ ਲਈ ਇੱਕ ਸਲਾਹ ਵੀ ਹੈ, ਐਡਵਾਈਜ਼ਰੀ ਵੀ ਹੈ ਕਿ ਜੇਕਰ ਤੁਸੀਂ ਜਾਣਾ ਹੀ ਹੈ, ਕਿਉਂਕਿ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ ਕਿ ਤੁਹਾਨੂੰ ਜਾਣਾ ਹੀ ਪੈਣਾ ਦਿੱਲੀ, ਕਈ ਹਾਲਾਤ ਅਜਿਹੇ ਬਣ ਜਾਂਦੇ ਨੇ ਕਿ ਤੁਸੀਂ ਨਹੀਂ ਟਾਲ ਸਕਦੇ, ਤਾਂ ਤੁਹਾਨੂੰ ਬਦਲਵੇਂ ਰੂਟ ਦੱਸ ਦਿੰਦੇ ਆ। ਜਿੱਥੋਂ ਵੀ ਪੰਜਾਬ ਦੇ ਜਿਹੜੇ ਮਰਜ਼ੀ ਹਿੱਸੇ ਤੋਂ ਤੁਸੀਂ ਆ ਰਹੇ ਹੋ, ਤੁਹਾਨੂੰ ਰੂਟ ਦੱਸ ਦਿੰਦੇ ਆ। ਕੌਮੀ ਸ਼ਾਹਰਾਹ 44 ਦਿੱਲੀ ਚੰਡੀਗੜ੍ਹ ਹਾਈਵੇ ਉੱਤੇ ਆਵਾਜਾਈ ਕਿਸੇ ਵਿਘਨ ਦੇ ਵਿੱਚ ਸਥਿਤੀ ਦੇ ਵਿੱਚ ਚੰਡੀਗੜ੍ਹ ਤੋਂ ਦਿੱਲੀ ਜਾਣ ਵਾਲੇ ਯਾਤਰੀਆਂ ਨੂੰ ਡੇਰਾਬੱਸੀ, ਬਰਵਾਲਾ, ਰਾਮਗੜ੍ਹ, ਸ਼ਾਹਬਾਦ, ਕੁਰੂਕਸ਼ੇਤਰ ਜਾਂ ਪੰਚਕੁਲਾ ਦੇ ਨੈਸ਼ਨਲ ਹਾਈਵੇ 344 ਤੋਂ ਹੋ ਕੇ ਯਮੁਨਾਨਗਰ, ਪਿਪਲੀ, ਕਰਨਾਲ ਰਾਹੀਂ ਦਿੱਲੀ ਪਹੁੰਚ ਸਕਦੇ ਹੋ। ਇਹ ਬਦਲਵਾਂ ਰੂਟ ਹੈ, ਹਾਲਾਂਕਿ ਟਾਈਮ ਇਸ 'ਤੇ ਜ਼ਿਆਦਾ ਲੱਗੇਗਾ, ਪਰ ਜੇਕਰ ਤੁਸੀਂ ਜਾਣਾ ਮਜਬੂਰੀ ਹੈ ਤੁਹਾਡੀ, ਦਿੱਲੀ ਜਾਣਾ ਹੀ ਹੈ, ਤਾਂ ਤੁਸੀਂ ਇਸ ਰਾਹ ਤੋਂ ਜਾ ਸਕਦੇ ਹੋ। ਇਸੇ ਤਰ੍ਹਾਂ ਚੰਡੀਗੜ੍ਹ ਜਾਣ ਵਾਲੇ ਯਾਤਰੀ ਕਰਨਾਲ, ਇੰਦਰੀ, ਪਿਪਲੀ, ਯਮੁਨਾਨਗਰ, ਪੰਚਕੁਲਾ ਜਾਂ ਕੁਰੂਕਸ਼ੇਤਰ, ਸ਼ਾਹਬਾਦ, ਬਰਵਾਲਾ, ਰਾਮਗੜ੍ਹ ਤੋਂ ਹੁੰਦੇ ਹੋਏ ਆਪਣੀ ਮੰਜ਼ਿਲ ਤੇ ਪਹੁੰਚ ਸਕਦੇ ਨੇ। ਜੇ ਹੁਣ ਤੁਸੀਂ ਪੰਜਾਬ ਤੋਂ ਜਾਣਾ ਹੈ, ਯਾਨੀ ਕਿ ਰਾਜਪੁਰਾ, ਇੱਕ ਜਿਹਨੂੰ ਆਪਾਂ ਐਂਟਰੀ ਗੇਟ ਕਹਿੰਦੇ ਹਾਂ ਕਿ ਪੰਜਾਬ ਦਾ ਹੈ, ਉਸ ਤੋਂ ਰਾਜਪੁਰਾ ਤੋਂ ਅੰਬਾਲਾ ਜਾਣ ਵਾਲੇ ਲੋਕਾਂ ਲਈ ਰਾਜਪੁਰਾ ਗਗਨ ਚੌਂਕ ਤੋਂ ਸੜਕ ਬੰਦ ਹੈ। ਇਸ ਲਈ ਰਾਜਪੁਰਾ ਦੇ ਗਗਨ ਚੌਂਕ ਤੋਂ ਤੁਸੀਂ ਖੱਬੇ ਹੱਥ ਨੂੰ ਬਨੂੜ, ਬਨੂੜ ਤੋਂ ਬਾਅਦ ਜਾਓਗੇ ਡੇਰਾਬੱਸੀ, ਡੇਰਾਬੱਸੀ ਤੋਂ ਬਾਅਦ ਲਾਲੜੂ ਤੋਂ ਹੁੰਦੇ ਹੋਏ ਅੰਬਾਲਾ ਪਹੁੰਚ ਸਕਦੇ ਹੋ। ਹਾਲਾਂਕਿ ਰਾਜਪੁਰੇ ਤੋਂ ਅੰਬਾਲਾ ਲੱਗਦੇ ਨੇ 25 ਮਿੰਟ, ਇਸ ਰੂਟ ਤੋਂ ਤੁਹਾਨੂੰ ਲੱਗਣਗੇ ਘੱਟੋ ਘੱਟ ਸਵਾ ਘੰਟਾ। ਰੂਟ ਜਿਹੜਾ ਉਹ ਵਧਾ ਦਿੱਤਾ ਗਿਆ। ਲੋਕਾਂ ਨੂੰ ਕਿਸੇ ਵੀ ਅਣਸੁਖਾਵੀਂ ਸਥਿਤੀ ਦੇ ਵਿੱਚ ਡਾਇਲ 112 ਨੰਬਰ ਤੇ ਸੰਪਰਕ ਕਰਨ ਅਤੇ ਮੌਜੂਦਾ ਟ੍ਰੈਫਿਕ ਸਥਿਤੀ ਨੂੰ ਜਾਣਨ ਦੇ ਲਈ ਹਰਿਆਣਾ ਪੁਲਿਸ ਦੇ ਸੋਸ਼ਲ ਮੀਡੀਆ ਪਲੇਟਫਾਰਮ ਦੇਖਣ ਦੀ ਸਲਾਹ ਦਿੱਤੀ ਜਾਂਦੀ ਹੈ। ਸੋ ਇਹ ਕੋਈ ਜਾਣਕਾਰੀਆਂ ਨੇ ਜਿਹੜੀਆਂ ਤੁਹਾਡੇ ਤੱਕ ਪਹੁੰਚਾਉਣੀਆਂ ਬੜੀਆਂ ਜ਼ਰੂਰੀ ਸੀ ਕਿ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ। ਇੱਕ ਕੁਝ ਅਨਾਉਂਸਮੈਂਟ ਹੋ ਰਹੀ ਹੈ, ਜਸਪ੍ਰੀਤ ਸਾਨੂੰ ਦੱਸ ਰਹੇ ਨੇ। ਜਸਪ੍ਰੀਤ, ਕੀ ਜਾਣਕਾਰੀ ਹੈ?
ਪਬਲਿਕ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਦੇ ਅਨਾਉਂਸਮੈਂਟ, ਉਹਨਾਂ ਨੇ ਕਿਹਾ ਕਿ ਅਸੀਂ ਮੌਕ ਡਰਿਲ ਕਰ ਦੇਵਾਂਗੇ, ਜੇਕਰ ਤੁਸੀਂ ਪਿੱਛੇ ਨਹੀਂ ਹੋਵੋਗੇ ਫਾਇਰਿੰਗ ਹੋਵੇਗੀ। ਮੌਕ ਡਰਿਲ ਦਾ ਬਾਰ-ਬਾਰ ਚੇਤਾਵਨੀ। ਤੁਸੀਂ ਦੇਖੋ ਕਿ ਹੱਥ ਦੇ ਵਿੱਚ ਜਿਹੜਾ ਉਹਨਾਂ ਵੱਲੋਂ ਫਲੈਕਸ ਫੜ ਕੇ ਵਾਰਨਿੰਗ ਦੇ ਦਿੱਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਕਿ ਮੀਡੀਆ ਕਰਮੀ ਵੀ ਜਿਹੜਾ ਇੱਥੋਂ ਦੂਰ ਹੋ ਜਾਣ, ਕਿਉਂਕਿ ਜਿੱਥੇ ਇਸ ਸਮੇਂ ਅਸੀਂ ਖੜੇ ਹਾਂ, ਮੌਜੂਦ ਹੈ, ਪੱਥਰ ਨੇ ਜਿਹੜੇ ਹਡਲ ਬਣਾਏ ਗਏ ਸੀਗੇ ਤੇ ਇਹਨਾਂ ਨੂੰ ਵੀ ਦੂਰ ਕਰਨ ਦੀ ਤਿਆਰੀ ਹੈ। ਮੈਜਿਸਟ੍ਰੇਟ ਬੋਲ ਰਹੇ ਆ, ਸੁਣ ਸਕਦੇ ਹੋ।
ਕਿ ਮੌਕ ਡਰਿਲ ਹੈ, ਮੈਨੂੰ ਲੱਗਦਾ ਕਿ ਪੁਲਿਸ ਵਾਲੇ ਸ਼ਾਇਦ ਕਰਨ ਵਾਲੇ ਨੇ। ਔਰ ਇੱਕ ਜਾਣਕਾਰੀ ਜਿਹੜੀ ਹੁਣੇ ਹੁਣੇ ਸਾਹਮਣੇ ਆਈ ਹੈ ਕਿ ਰਬੜ ਦੇ ਬੁਲਟਸ ਨੇ ਜਿਹੜੇ ਉਹ ਚਲਾਉਣ ਦੀ ਇਜਾਜ਼ਤ ਹਰਿਆਣਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਜੀ ਹਾਂ, ਹਰਿਆਣਾ ਪੁਲਿਸ ਨੂੰ ਹਰਿਆਣਾ ਦੀ ਸਰਕਾਰ ਨੇ ਬੁਲਟ ਦੇ ਦਿੱਤੇ ਨੇ, ਰਬੜ ਦੇ ਬੁਲਟ, ਕਿ ਹਾਲਾਤ ਜੇ ਖਰਾਬ ਹੁੰਦੇ ਨੇ ਤਾਂ ਕਿਸਾਨਾਂ ਦੇ ਉੱਤੇ ਬੁਲਟ ਦੀਆਂ ਗੋਲੀਆਂ ਜਿਹੜੀਆਂ ਰਬੜ ਦੀਆਂ ਗੋਲੀਆਂ ਉਹ ਚਲਾਈਆਂ ਜਾ ਸਕਦੀਆਂ ਨੇ। ਹਾਲਾਂਕਿ ਪਿਛਲੀ ਵਾਰੀ ਇਹ ਸਾਰੀਆਂ ਚੀਜ਼ਾਂ ਨਹੀਂ ਸੀਗੀਆਂ। ਪਿਛਲੀ ਵਾਰ ਦੇ ਹਾਲਾਤਾਂ ਨੂੰ ਦੇਖਦੇ ਹੋਇਆਂ ਸ਼ਾਇਦ ਇਸੇ ਕਰਕੇ ਜਿਹੜੀ ਇਸ ਵਾਰ ਸਖਤੀ ਹੈ ਉਹ ਵੱਧ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ ਜਿਹੜੀਆਂ ਉਹ ਦਿਖਾਈ ਦੇ ਰਹੀਆਂ ਨੇ ਤੁਹਾਨੂੰ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਹਾਲਾਂਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਕਹਿ ਰਹੀਆਂ ਕਿ ਜਿਸ ਤਰ੍ਹਾਂ ਦਾ ਸਰਕਾਰ ਦਾ ਵਤੀਰਾ, ਉਸ ਵਤੀਰੇ ਨੂੰ ਦੇਖ ਕੇ ਲੱਗਦਾ ਨਹੀਂ ਕਿ ਮੀਟਿੰਗ ਦੇ ਵਿੱਚੋਂ ਕੁਝ ਨਿਕਲ ਪਾਏਗਾ। ਇਸ ਦੇ ਨਾਲ ਹੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ PIL ਕਿਸੇ ਵਿਅਕਤੀ ਵੱਲੋਂ ਪਾ ਦਿੱਤੀ ਗਈ ਹੈ ਕਿ ਇਦਾਂ ਦੇ ਹਰਡਲਸ ਬਣਾ ਕੇ ਹਰਿਆਣਾ ਦੀ ਸਰਕਾਰ ਹੈ ਜਿਹੜੀ ਆਮ ਲੋਕਾਂ ਨੂੰ ਵੀ ਤੰਗ ਪਰੇਸ਼ਾਨ ਕਰ ਰਹੀ ਹੈ, ਆਮ ਲੋਕ ਬੜੇ ਖੱਜਲ ਖੁਆਰ ਨੇ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕੱਲ ਸਵੇਰੇ ਇਸ ਮਸਲੇ ਤੇ ਸੁਣਵਾਈ ਹੋਏਗੀ ਔਰ ਇਸ ਮਸਲੇ ਤੇ ਸੁਣਵਾਈ ਤੋਂ ਬਾਅਦ ਹੋ ਸਕਦਾ ਹੈ ਕਿ ਹਰਿਆਣਾ ਦੀ ਸਰਕਾਰ ਨੂੰ ਇਹ ਹੁਕਮ ਦੇ ਦਿੱਤੇ ਜਾਣ ਕਿ ਜਿਹੜੇ ਇਹ ਤੁਸੀਂ ਕੰਮ ਕਰ ਰਹੇ ਹੋ ਇਹ ਸਾਰੇ ਬੰਦ ਕਰ ਦਿੱਤੇ ਜਾਣ। ਸੋ ਕੇਂਦਰ ਦੇ ਨਾਲ ਸ਼ਾਮ 5 ਵਜੇ ਅੱਜ ਮੀਟਿੰਗ ਹੋਣ ਜਾ ਰਹੀ ਆ ਔਰ ਉਸ ਮੀਟਿੰਗ ਤੋਂ ਪਹਿਲਾਂ ਜੋ ਹਾਲਾਤ ਬਣੇ ਹੋਏ ਨੇ ਔਰ ਡੱਲੇਵਾਲ ਜਿਹੜੇ ਕਿਸਾਨ ਆਗੂ ਨੇ ਵੱਡੇ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਲੱਗਦਾ ਨਹੀਂ ਕਿ ਕੋਈ ਸਹਿਮਤੀ ਬਣ ਪਾਏਗੀ, ਕਿਉਂਕਿ ਜਿਸ ਤਰ੍ਹਾਂ ਦੇ ਇਹ ਢੰਗ ਤਰੀਕੇ ਸਰਕਾਰ ਅਪਣਾ ਰਹੀ ਹੈ ਇਹ ਕੋਈ ਮਿਲਵਰਤਨ ਵਾਲੇ ਜਾਂ ਸਹਿਮਤੀ ਵਾਲੇ ਤਰੀਕੇ ਲੱਗ ਨਹੀਂ ਰਹੇ। ਇਸ ਕਰਕੇ ਮੱਧਮ ਚਾਂਸ ਨੇ ਕਿ ਕੋਈ ਸਹਿਮਤੀ ਬਣੇਗੀ। ਜੇ ਸਹਿਮਤੀ ਨਹੀਂ ਬਣਦੀ ਤਾਂ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਹਰ ਹਾਲਾਤ ਨੂੰ ਸਾਹਮਣਾ ਕਰਦਿਆਂ ਹੋਇਆਂ ਅਸੀਂ ਉੱਥੇ ਪਹੁੰਚਾਂਗੇ ਹੀ ਪਹੁੰਚਾਂਗੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿਸਾਨ ਆਗੂਆਂ ਦੇ ਨਾਲ ਵੀ ਗੱਲਬਾਤ ਕਰਨ ਦੀ, ਲਾਈਵ ਕੋਸ਼ਿਸ਼ ਕਰਾਂਗੇ ਜੇ ਉਹ ਜੁੜਦੇ ਨੇ ਸਾਡੇ ਨਾਲ, ਕਿਉਂਕਿ ਸਵਾਲ ਇਹ ਜ਼ਰੂਰ ਖੜਾ ਹੋਏਗਾ ਕਿ ਹੁਣ ਜੇ ਹਾਲਾਤ ਖਰਾਬ ਹੁੰਦੇ ਨੇ ਤਾਂ ਉਹਨਾਂ ਹਾਲਾਤਾਂ ਦਾ ਜ਼ਿੰਮੇਵਾਰ ਕੌਣ ਹੋਏਗਾ। ਹਾਲਾਂਕਿ ਬੀਜੇਪੀ ਦੇ ਕੁਝ ਆਗੂ ਜਿਹੜੇ ਕਦਾਵਰ ਲੀਡਰ ਨੇ ਉਹ ਇਹ ਦਾਅਵਾ ਜ਼ਰੂਰ ਕਰ ਰਹੇ ਨੇ ਕਿ ਕਾਂਗਰਸ ਇਸ ਸਭ ਦੇ ਪਿੱਛੇ ਹੈਗੀ ਆ, ਕਾਂਗਰਸ ਵੱਲੋਂ ਹੀ ਇਹ ਸਭ ਕੁਝ ਕਰਾਇਆ ਜਾ ਰਿਹਾ। ਹੁਣ ਕਾਂਗਰਸ ਕਰ ਰਹੀ ਹੈ ਜਾਂ ਨਹੀਂ ਕਰ ਰਹੀ, ਇਹਦਾ ਜਵਾਬ ਤਾਂ ਇਸ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਜੇ ਕਾਂਗਰਸ ਵੱਲੋਂ ਇਹ ਸਭ ਕੁਝ ਕੀਤਾ ਜਾ ਰਿਹਾ ਤਾਂ ਫਿਰ ਮੀਟਿੰਗ ਕਿਉਂ ਕਰ ਰਹੇ ਹੋ? ਇਹ ਵੀ ਇੱਕ ਸਵਾਲ ਹੈ ਜਿਹੜਾ ਇਹ ਜ਼ਰੂਰ ਖੜਾ ਹੁੰਦਾ। 5 ਵਜੇ ਮੀਟਿੰਗ ਹੋਣੀ ਹੈ, ਪਰ ਉਸ ਤੋਂ ਪਹਿਲਾਂ ਜਿਹੜੀ ਮੀਟਿੰਗ ਹੈ ਇਹ ਕਿਸਾਨ ਆਗੂਆਂ ਵੱਲੋਂ ਖੁਦ ਕੀਤੀ ਜਾ ਰਹੀ ਹੈ। ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਇਹਨਾਂ ਵੱਲੋਂ ਖੁਦ ਜਿਹੜੀ ਉਹ ਮੀਟਿੰਗ ਕੀਤੀ ਜਾ ਰਹੀ ਹੈ। ਉਸ ਮੀਟਿੰਗ ਤੋਂ ਬਾਅਦ ਇਹ ਅੱਗੇ ਦੀ ਰਣਨੀਤੀ ਤੈਅ ਕਰਨਗੇ ਕਿ ਅੱਗੇ ਅਸੀਂ ਕੀ ਕਰਨਾ। ਫਿਲਹਾਲ ਤੁਹਾਨੂੰ ਸਾਰੀਆਂ ਲਾਈਵ ਤਸਵੀਰਾਂ ਦਿਖਾ ਰਹੇ ਕਿ ਆਮ ਲੋਕ ਕਿੰਨੇ ਖੱਜਲ ਖੁਆਰ ਹੋ ਰਹੇ ਨੇ। ਆਹ ਦੇਖੋ ਤੁਸੀਂ, ਕਿਉਂਕਿ ਇੱਕ ਘੱਗਰ ਦੇ ਵਿੱਚ ਪਾੜ ਪਾ ਦਿੱਤਾ ਗਿਆ ਕਿ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਨਿਕਲ ਨਾ ਸਕਣ। ਇਸ ਕਰਕੇ ਇਹਨਾਂ ਵੱਲੋਂ, ਸਰਕਾਰ ਵੱਲੋਂ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਸਾਰੀਆਂ ਤਿਆਰੀਆਂ ਨੇ ਜਿਹੜੀਆਂ ਉਹ ਵੱਡੇ ਪੱਧਰ ਤੇ ਕੀਤੀਆਂ ਗਈਆਂ ਨੇ। ਹੁਣ ਸਵਾਲ ਇਹ ਖੜਾ ਹੁੰਦਾ ਕਿ ਇੱਕ ਪਾਸੇ ਤੁਸੀਂ ਸਹਿਮਤੀ ਬਣਾਉਣ ਦੀਆਂ ਗੱਲਾਂ ਕਰਦੇ ਹੋ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ, ਪਰ ਦੂਜੇ ਪਾਸੇ ਇਦਾਂ ਦੀਆਂ ਤਿਆਰੀਆਂ ਤਾਂ ਐਂ ਲੱਗ ਰਹੀਆਂ ਕਿ ਜਿਵੇਂ ਕਿਸੇ ਦੂਜੇ ਮੁਲਕ ਦੇ ਨਾਲ ਜੰਗ ਲੱਗਣ ਵਾਲੀ ਆ ਔਰ ਇੱਕ ਮੁਲਕ ਨੂੰ ਪੂਰੀ ਤਰ੍ਹਾਂ ਦੇ ਨਾਲ ਤੁਸੀਂ ਕੱਟ ਆਫ ਕਰ ਦਿੱਤਾ। ਪੰਜਾਬ ਤੇ ਹਰਿਆਣਾ ਦੇ ਆਮ ਲੋਕ ਨੇ ਜਿਹੜੇ ਉਹ ਕਿੰਨੇ ਖੱਜਲ ਖੁਆਰ ਹੋ ਰਹੇ ਨੇ, ਇਸ ਗੱਲ ਦਾ ਅੰਦਾਜ਼ਾ ਤੁਸੀਂ ਸਹਿਜੇ ਤੌਰ ਤੇ ਲਾ ਸਕਦੇ ਹੋ ਕਿ ਮੇਨ ਹਾਈਵੇ ਹੈ, ਜੇ ਪੰਜਾਬ ਤੋਂ ਕਿਸੇ ਨੇ ਦਿੱਲੀ ਜਾਣਾ ਜਾਂ ਦਿੱਲੀ ਤੋਂ ਕਿਸੇ ਨੇ ਪੰਜਾਬ ਆਣਾ ਤਾਂ ਇੱਕੋ ਇੱਕ ਮੇਨ ਜਿਹੜਾ ਸੋਰਸ ਹੈ, ਜੁੜਨ ਦਾ ਰਸਤਾ ਹੈ ਜਿਹੜਾ ਉਹ ਇਹੀ ਹੈ, ਪਰ ਇਸ ਰਸਤੇ ਨੂੰ ਵੀ ਪੂਰੀ ਤਰ੍ਹਾਂ ਦੇ ਨਾਲ ਬੰਦ ਕਰ ਦਿੱਤਾ ਗਿਆ। ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸਾਨਾਂ ਆਗੂਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਹੁਣ ਕਾਫੀ ਕੁਝ ਕਲੀਅਰ ਹੁੰਦਾ ਜਾ ਰਿਹਾ। ਜਿਸ ਤਰ੍ਹਾਂ ਦੀ ਸਥਿਤੀ ਬਣ ਰਹੀ ਹੈ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਏ ਇਹ ਕਹਿ ਸਕਦੇ ਹਾਂ ਕਿ ਸ਼ਾਇਦ ਜਿਹੜੀ ਅੱਜ ਦੀ ਗੱਲਬਾਤ ਹੈ ਉਹ ਸ਼ਾਇਦ ਸਿਰੇ ਨਾ ਚੜ ਸਕੇ। ਗੁਰਿੰਦਰ ਸਿੰਘ ਪੰਗੂ ਸਾਹਿਬ ਮੇਰੇ ਨਾਲ ਜੁੜ ਗਏ ਨੇ। ਪੰਗੂ ਸਾਹਿਬ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ?
ਆ ਰਹੀ ਹੈ ਜੀ, ਆ ਰਹੀ।
ਪੰਗੂ ਸਾਹਿਬ, ਤੁਹਾਡੀ ਮੀਟਿੰਗ 5 ਵਜੇ ਹੋਣ ਜਾ ਰਹੀ ਹੈ, ਪਰ ਉਸ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਹਰਿਆਣਾ ਸਰਕਾਰ ਦੀਆਂ ਨੇ ਜਾਂ ਫਿਰ ਕੇਂਦਰ ਸਰਕਾਰ ਦੀਆਂ ਨੇ, ਉਹਨਾਂ ਤਿਆਰੀਆਂ ਤੋਂ ਬਾਅਦ ਤਾਂ ਐਂ ਲੱਗ ਰਿਹਾ ਕਿ ਗੱਲਬਾਤ ਸਿਰੇ ਨਾ ਚੜ੍ਹਨ ਦੇ ਅਸਾਰ ਜ਼ਿਆਦਾ ਨੇ।
ਸਰ, ਇਹ ਸਮਝ ਪਹਿਲੀ ਵਾਰ ਇਹ ਐਦਾਂ ਪਹਿਲੀ ਵਾਰ ਹੋ ਰਿਹਾ। ਇੱਕ ਪਾਸੇ ਤਾਂ ਜਿਹੜੇ ਪੀਐਮ ਮੋਦੀ ਸਾਹਿਬ ਨੇ ਉਹ ਡੈਮੋਕ੍ਰੇਸੀ ਦੀਆਂ ਬੜੀਆਂ ਥੱਪ ਪਾਉਂਦੇ ਆ ਵੀ ਭਾਰਤ ਡੈਮੋਕ੍ਰੇਸੀ 'ਚ ਪਹਿਲੇ ਨੰਬਰ ਤੇ ਹੈਗਾ।
ਹਾਂ।
ਪਰ ਦੂਜੀ ਗੱਲ, ਇੱਕ ਪਾਸੇ ਸਰਕਾਰ ਦੇ ਮੰਤਰੀ ਸੈਂਟਰ ਦੀ ਸਾਡੇ ਨਾਲ ਗੱਲ ਕਰਨੀ ਚਾਹੁੰਦੇ ਨੇ ਔਰ ਬੜੀ ਤਰਾਸਦੀ ਹੈਗੀ ਆ ਹਰਿਆਣੇ ਦੇ ਵਿੱਚ ਸਾਡੇ ਕਿਸਾਨਾਂ ਦੇ ਘਰਾਂ 'ਚ ਛਾਪੇ ਜਾਂ ਉਹਨਾਂ ਨੂੰ ਡਰਾਉਣੇ ਧਮਕਾਉਣੇ ਦੀਆਂ ਗੱਲਾਂ, ਇੱਕ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ।
ਹੂੰ ਹੂੰ ਹੂੰ
ਔਰ ਮੇਰੇ ਖਿਆਲ ਪੂਰੇ ਹਰਿਆਣੇ ਦੇ ਵਿੱਚ ਜਿਹੜਾ ਨੈਟਵਰਕ ਬੰਦ ਕੀਤਾ, ਇਹ ਬੜੀ ਨਿੰਦਣਯੋਗ ਗੱਲ ਹੈਗੀ ਆ, ਵੱਡੀ ਘਟੀਆ ਗੱਲ ਹੈਗੀ ਆ।
ਜੀ
ਔਰ ਦੂਜੀ ਗੱਲ, ਇੱਕ ਪਾਸੇ ਤਾਂ ਗੱਲਬਾਤ ਦਾ ਰਸਤਾ ਬਣਾਉਂਦੇ ਆ, ਕਿਉਂਕਿ ਅਸੀਂ ਟੇਬਲ ਟਾਕ ਤੇ ਪਹਿਲਾਂ ਨਾ ਕਦੇ ਭੱਜੇ ਨਾ ਭੱਜਾਂਗੇ, ਚਾਹੇ ਸਾਨੂੰ ਅੱਧੀ ਰਾਤ ਬੁਲਾਉਣ ਟੇਬਲ ਟਾਕ ਤੇ ਪਹੁੰਚਾਂਗੇ।
ਜੀ ਹੂੰ
ਪਰ ਜੋ ਕੁਝ ਸਰਕਾਰ ਕਰਦੀ ਹੈ ਉਹਦੀ ਨੀਅਤ ਤੋਂ ਇਹ ਲੱਗਦਾ ਵੀ ਇਹ ਮਤਲਬ ਸੋਚ ਜਿਹੜੀ ਉਹਦੀ ਨੀਅਤ ਔਰ ਨੀਤੀ ਸਾਫ਼ ਨਹੀਂ ਹੈਗੀ ਸਰਕਾਰ ਦੀ।
ਹੂੰ
ਔਰ ਜਿਵੇਂ ਸ਼ੰਭੂ ਬੈਰੀਅਰ ਦੀ ਗੱਲ ਕਰ ਲਈਏ ਔਰ ਦੂਜੀ ਆਪਣੇ ਡੱਬਵਾਲੀ ਦੀ ਗੱਲ ਕਰ ਲਈਏ ਔਰ ਜਾਂ ਖਨੌਰੀ ਬਾਰਡਰ ਦੀ ਗੱਲ ਕਰ ਲਈਏ, ਔਰ ਹਰਿਆਣੇ ਦੇ ਵਿੱਚ ਸਭ ਤੋਂ ਵੱਡੀ ਇਹ ਸਾਨੂੰ ਲੱਗਦਾ ਜੋ ਸਰਕਾਰ ਉੱਥੇ ਦੇ ਨੁਮਾਇੰਦੇ ਆ, ਜਦੋਂ ਪੰਚਾਇਤ ਸਰਪੰਚ ਸਾਹਿਬ ਹੋ ਗਏ ਜਾਂ ਨੰਬਰਦਾਰ ਸਾਹਿਬ ਹੋ ਗਏ, ਉਹ ਪਿੰਡਾਂ ਜਾ ਕੇ ਐਡੀ ਦਹਿਸ਼ਤ ਬਣਾਈ ਹੋਈ ਆ, ਉਹਨਾਂ ਦੇ ਘਰਾਂ ਛਾਪੇ, ਮਤਲਬ ਲੇਡੀਜ਼ ਨੂੰ ਤੰਗ ਕਰਨਾ, ਉਹ ਇਦੋਂ ਦਾ ਲੱਗਦਾ ਵੀ ਸਰਕਾਰ ਦਾ ਜਿਹੜਾ ਦਿਲ ਸਾਫ਼
ਜੀ ਹੂੰ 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 ਜੀ ਹੂੰ ਪੰਗੂ ਸਾਹਿਬ, ਜਿੱਦਾਂ ਦੀਆਂ ਸਰਕਾਰ ਦੀਆਂ ਤਿਆਰੀਆਂ ਨੇ, ਮੈਨੂੰ ਲੱਗਦਾ ਇਹਨਾਂ ਤਿਆਰੀਆਂ ਨੂੰ ਵੇਖਦੇ ਹੋਇਆਂ ਕਿਸਾਨਾਂ ਲਈ ਦਿੱਲੀ ਬੜੀ ਦੂਰ ਲੱਗਦੀ ਹੈ।
ਨਹੀਂ। ਨਹੀਂ, ਕੁਛ ਵੀ ਨਹੀਂ, ਨਾਰਮਲ ਗੱਲ ਹੈਗੀ ਆ ਜੀ। ਦੇਖੋ, ਪਿਛਲੀ ਵਾਰ ਵੀ ਏਦਾਂ ਹੋਇਆ ਤਾਂ ਸਾਡੇ ਲਈ ਚਾਹੇ ਕੰਧਾਂ ਖੜੀਆਂ ਕਰ ਦੇਣ, ਲੋਹੇ ਦੀਆਂ ਕਰ ਦੇਣ, ਹਾਲੇ ਤਾਂ ਪੱਥਰ ਹੀ ਲਾ ਰਿਹਾ, ਉਹਦੇ ਨਾਲ ਕੋਈ ਪ੍ਰੋਬਲਮ ਨਹੀਂ, ਸੀਮੈਂਟ ਨਾਲ ਕੁਛ ਬਣਾ ਦੇਣਾ।
ਹੂੰ ਹੂੰ ਹੂੰ
ਪ੍ਰੋਟੈਸਟ ਬਿਲਕੁਲ ਸ਼ਾਂਤਮਈ ਹੋਊਗਾ ਜੀ, ਤਿਆਰੀ ਪੂਰੀ ਹੈ ਜੀ, ਕੱਲ੍ਹ ਨੂੰ ਜਾਵਾਂਗੇ, ਦਿੱਲੀ ਪਹੁੰਚਾਂਗੇ।
ਹੂੰ ਇਹ ਸ਼ਾਂਤਮਈ ਕਿਵੇਂ ਹੋ ਪਾਏਗਾ? ਤੁਸੀਂ ਜਦੋਂ ਬਾਰਡਰ ਤੇ ਜਾਓਗੇ ਤੁਹਾਨੂੰ ਜਾਣ ਨਹੀਂ ਦੇਣਾ, ਕਿ ਤੁਸੀਂ ਸ਼ੰਭੂ ਬਾਰਡਰ ਤੇ ਧਰਨਾ ਲਾ ਦੋਗੇ ਫਿਰ?
ਨਹੀਂ ਨਹੀਂ ਨਹੀਂ, ਸ਼ੰਭੂ ਬਾਰਡਰ ਤੇ ਧਰਨਾ ਨਹੀਂ ਲਾਇਆ ਜਾਊਗਾ। ਜਿਹੋ ਜਿਹੇ ਸਮੇਂ ਦੀ ਮਤਲਬ ਨਜ਼ਾਕਤ ਨੂੰ ਦੇਖਦੇ ਉਹੋ ਜਿਹਾ ਡਿਸੀਜਨ ਲਾਊਗਾ।
ਹੂੰ ਹੂੰ ਮਤਲਬ ਹਾਲਾਤ ਖਰਾਬ ਹੋ ਸਕਦੇ ਨੇ ਫਿਰ, ਜਿਵੇਂ ਪਿਛਲੀ ਵਾਰੀ ਹੋਏ ਸੀ।
ਪਿਛਲੀ ਵਾਰ ਵੀ ਏਦਾਂ ਹੋਇਆ ਸੀ ਤੇ ਬਿਲਕੁਲ ਹੋ ਸਕਦੇ ਆ। ਦੇਖੋ, ਪਾਣੀ ਦੀਆਂ ਬੁਛਾੜਾਂ ਜਾਂ ਲਾਠੀ ਚਾਰਜ, ਪੁਲਿਸ ਨੇ ਜਾਂ ਸਰਕਾਰ ਨੇ ਜੋ ਕੁਝ ਕਰਨਾ, ਉਹਦੀ ਅੰਦਰਲੀ ਮਨਸ਼ਾ ਕੀ ਆ, ਉਹ ਸਾਨੂੰ ਸਾਰਾ ਕੁਝ ਨਜ਼ਰ ਆਉਂਦਾ।
ਹੂੰ ਹੂੰ ਹੂੰ
ਪਰ ਅਸੀਂ ਹੱਕਾਂ ਖਾਤਰ ਏਦਾਂ ਥੋੜ੍ਹਾ ਕਿ ਮਤਲਬ ਬਾਰਡਰ, ਮਤਲਬ ਇਹਨਾਂ ਦੇ ਬਾਰਡਰਾਂ ਤੋਂ।
ਪੰਗੂ ਸਾਹਿਬ, ਬੀਜੇਪੀ ਦੇ ਕੁਝ ਕਦਾਵਰ ਲੀਡਰ ਕਹਿ ਰਹੇ ਨੇ ਕਿ ਇਹਦੇ ਪਿੱਛੇ ਪੋਲੀਟੀਕਲ ਮੂਵ ਹੈਗੀ ਹੈ, ਕਾਂਗਰਸ ਇਹ ਸਭ ਕੁਝ ਕਰਾ ਰਹੀ ਹੈ।
ਦੇਖੋ, ਇਹ ਗੱਲ ਇਹਨਾਂ ਕੋਲ ਹੋਰ ਕੋਈ ਚਾਰਾ ਨਹੀਂ ਹੈ, ਹੋਰ ਕੋਈ ਗੱਲ ਨਹੀਂ ਹੈ, ਹੋਰ ਕੋਈ ਇਹਨਾਂ ਕੋਲ ਗੱਲ ਨਹੀਂ ਹੈਗੀ ਜੀ ਕਹਿਣੇ ਨੂੰ ਕੁਛ।
ਹੂੰ ਹੂੰ ਜੀ
ਕਿਸੇ ਵੀ ਪਹਿਲਾਂ ਸਭ ਤੋਂ ਪਹਿਲਾਂ ਤਾਂ ਇਹ ਗੱਲ ਜਿਹੜੇ ਇਹ ਲੋਕੀ ਗੱਲ ਕਰਦੇ ਆ ਜਾਂ ਇਹ ਸਿਆਸੀ ਲੋਕ ਗੱਲ ਕਰਦੇ ਆ ਜਾਂ ਭਾਜਪਾ ਗੱਲ ਕਰਦੀ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਸਾਡਾ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਆ।
ਜੀ ਜੀ
ਨਾਨ ਪੋਲੀਟੀਕਲ ਕਿਉਂ ਨਿਕਲੇ, ਉਹਨਾਂ ਨੂੰ ਸਾਰੀ ਚੀਜ਼ ਸਮਝ ਲੈਣੀ ਚਾਹੀਦੀ ਆ।
ਹੂੰ ਹੂੰ
ਸਾਡਾ ਕਿਸੇ ਵੀ ਸਿਆਸੀ ਪਾਰਟੀ ਨਾਲ ਕੋਈ ਸੰਬੰਧ ਨਹੀਂ।
ਹੂੰ
ਕਿਆ ਮਤਲਬ ਅਸੀਂ ਲੜਾਈ ਸੈਂਟਰ ਨਾਲ ਲੜ ਰਹੇ ਹਾਂ।
ਹੂੰ
ਅਸੀਂ ਪਹਿਲਾਂ ਆਪਣੇ ਕਿਸਾਨ ਇੰਨੇ ਸ਼ਹੀਦ ਕਰਾ ਲਏ, ਕੀ ਲਖੀਮਪੁਰ ਦਾ ਸਾਨੂੰ ਇਨਸਾਫ ਮਿਲ ਗਿਆ, MSP ਕਾਨੂੰਨ ਦੀ ਗਾਰੰਟੀ ਮਿਲ ਗਈ ਆ।
ਹੂੰ ਹੂੰ ਜੀ ਹੂੰ
ਜੋ ਸਾਨੂੰ ਇਹਨਾਂ ਨੇ ਜੋ ਵਾਅਦੇ, ਸਭ ਤੋਂ ਪਹਿਲਾਂ ਤਾਂ ਇਹ ਸਮਝਣਾ ਪਊਗਾ ਹਰਪ੍ਰੀਤ ਜੀ, ਅਸੀਂ ਕਰਨ ਕੀ ਜਾ ਰਹੇ ਹਾਂ।
ਜੀ ਜੀ ਹੂੰ ਹੂੰ
ਤੇ ਸਰਕਾਰ ਦੇ ਜਿਹੜੇ ਨੁਮਾਇੰਦੇ ਗੱਲਾਂ ਬੋਲਦੇ ਆ, ਤਾਂ ਇਹਨਾਂ ਨੂੰ ਇਹ ਪੁੱਛੋ ਵੀ ਅਸੀਂ ਉਹ ਕੁਝ ਦੱਸਣ ਜਾ ਰਹੇ ਹਾਂ ਜੋ ਤੁਸੀਂ ਵਾਅਦੇ ਕੀਤੇ ਸੀ ਉਸ ਟਾਈਮ।
ਹੂੰ ਬਿਲਕੁਲ ਠੀਕ। ਚਲੋ ਅੱਜ ਇੱਕ ਆਖਰੀ ਸਵਾਲ, ਅੱਜ ਸਹਿਮਤੀ ਬਣਦੇ ਅਸਾਰ ਕਿੰਨੇ ਕੁ ਹੈ?
ਉਹ ਦੇਖੋ, ਕੋਸ਼ਿਸ਼ ਕਰਨੀ ਚਾਹੀਦੀ ਆ, ਟੇਬਲ ਟਾਕ ਬੈਠਾਂਗੇ, ਉਮੀਦ ਰੱਖਦੇ ਆ, ਉਮੀਦ ਨਾਲ ਜ਼ਿੰਦਗੀ ਹੈਗੀ ਆ।
ਹੂੰ ਹੂੰ
ਪਰ ਆਸਾਰ ਤੁਹਾਨੂੰ ਪਤਾ ਹੀ ਆ, ਤੁਸੀਂ ਪਹਿਲਾਂ ਵੀ ਉਹ ਗੱਲ ਕੀਤੀ, ਜਿਵੇਂ ਬਾਰਡਰਾਂ ਦੇ ਹਾਲਾਤ ਲੱਗਦੇ ਆ ਤਾਂ ਸਰਕਾਰ ਦੀ ਮਨਸ਼ਾ ਸਾਫ਼ ਨਹੀਂ ਲੱਗ ਰਹੀ।
ਜੀ ਹੂੰ ਚਲੋ ਪੰਗੂ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank you, thank you, thank.
ਸੋ ਇਹ ਸਨ ਗੁਰਿੰਦਰ ਸਿੰਘ ਭੰਗੂ, ਕਿਸਾਨ ਆਗੂ, ਔਰ ਇਹ ਦਾਅਵਾ ਜ਼ਰੂਰ ਕਰ ਰਹੇ ਨੇ ਕਿ ਜਿੱਦਾਂ ਦੇ ਹਾਲਾਤ ਨੇ, ਉਹਨਾਂ ਹਾਲਾਤਾਂ ਨੂੰ ਵੇਖ ਕੇ ਲੱਗਦਾ ਕਿ ਕੋਈ ਸਹਿਮਤੀ ਬਣਨ ਵਾਲੀ ਨਹੀਂ ਹੈ। ਯਾਨੀ ਕਿ ਇਹ ਹਿਸਾਬ ਲਗਾ ਲਓ ਕਿ ਕੱਲ ਦਾ ਦਿਨ ਹੈ ਜਿਹੜਾ ਉਹ ਬੜਾ ਕਰੂਸ਼ਲ ਰਹਿਣ ਵਾਲਾ ਹੈਗਾ। ਜਿਨ੍ਹਾਂ ਲੋਕਾਂ ਨੇ ਜੇ ਤਾਂ ਸਫ਼ਰ ਟਾਲ ਸਕਦੇ ਹੋ ਤਾਂ ਬਹੁਤ ਬਿਹਤਰ ਹੈ, ਕਿਉਂਕਿ ਕੱਲ ਹਾਲਾਤ ਜ਼ਿਆਦਾ ਖਰਾਬ ਹੋ ਸਕਦੇ ਨੇ ਵੱਖੋ-ਵੱਖ ਬਾਰਡਰਾਂ ਤੇ। ਇਹ ਵੀ ਹੋ ਸਕਦਾ ਕਿ ਕੱਲ ਬਦਲਵੇਂ ਰੂਟ ਵੀ ਹੈ ਜਿਹੜੇ ਉਹ ਬੰਦ ਕਰ ਦਿੱਤੇ ਜਾਣ, ਕਿਉਂਕਿ ਜਿਹੜਾ ਇਹ ਸ਼ੰਭੂ ਬਾਰਡਰ ਹੈ ਇਹ ਤਾਂ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਜਾਏਗਾ, ਆਮ ਆਵਾਜਾਈ ਦੇ ਲਈ ਬਿਲਕੁਲ ਪੂਰੀ ਤਰ੍ਹਾਂ ਇਹ ਬੰਦ ਰਹੇਗਾ। ਬਦਲਵੇਂ ਰੂਟ ਨੇ ਜਿਹੜੇ ਉਹ ਵੀ ਹਾਲਾਤ ਨੂੰ ਵੇਖਦੇ ਹੋਇਆਂ ਬੰਦ ਕੀਤੇ ਜਾ ਸਕਦੇ ਨੇ। ਇਸ ਕਰਕੇ ਜੇ ਹੋ ਸਕੇ ਤਾਂ ਇਹਨਾਂ ਰੂਟਾਂ ਤੇ ਨਾ ਹੀ ਜਾਇਆ ਜਾਵੇ। ਔਰ ਮੌਕ ਡਰਿਲ ਹੈ ਜਿਹੜੀ ਉਹ ਫਿਲਹਾਲ ਚੱਲ ਰਹੀ ਹੈ ਸ਼ੰਭੂ ਬਾਰਡਰ ਤੇ, ਕਿਉਂਕਿ ਮੀਡੀਆ ਵਾਲਿਆਂ ਨੂੰ ਸਾਈਡ ਤੇ ਕਰ ਦਿੱਤਾ ਗਿਆ ਸੀਗਾ ਔਰ ਇਹ ਮੌਕ ਡਰਿਲ ਹੈ ਜਿਹੜੀ ਉਹ ਸ਼ੰਭੂ ਬਾਰਡਰ ਤੇ ਫਿਲਹਾਲ ਚੱਲ ਰਹੀ ਹੈ। ਰਬੜ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਔਰ ਇਹਨਾਂ ਹਾਲਾਤਾਂ ਨੂੰ ਵੇਖ ਕੇ ਲੱਗਦਾ ਕਿ ਇਸ ਵਾਰ ਤਿਆਰੀ ਹੈ ਜਿਹੜੀ ਉਹ ਹਰਿਆਣਾ ਦੀ ਪੁਲਿਸ ਵੱਲੋਂ ਵੀ ਪੂਰੀ ਕੀਤੀ ਗਈ ਆ। ਸੋ ਤੁਸੀਂ ਕਿਸਾਨਾਂ ਦੀਆਂ ਮੰਗਾਂ ਨਾਲ ਸਹਿਮਤ ਹੋ ਜਾਂ ਨਹੀਂ ਸਹਿਮਤ, ਕਿਸਾਨਾਂ ਦਾ ਇਹ ਪ੍ਰੋਟੈਸਟ ਕਰਨ ਦਾ ਤਰੀਕਾ ਠੀਕ ਹੈ, ਹਰਿਆਣਾ ਸਰਕਾਰ ਵੱਲੋਂ ਜਿੱਦਾਂ ਦੀ ਤਿਆਰੀ ਕੀਤੀ ਜਾ ਰਹੀ ਹੈ ਉਹ ਕਿੱਦਾਂ ਦੀ ਹੈ, ਇਹ ਸਭ ਕੁਝ ਤੁਸੀਂ ਕਮੈਂਟ ਦੇ ਰਾਹੀਂ ਸਾਡੇ ਤੱਕ ਪਹੁੰਚਾ ਸਕਦੇ ਹੋ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।